ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਿੰਨ ਅਦਾਲਤਾਂ, ਦੋ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਜੀ ਹਾਂ, ਕੋਰਟ 'ਚ ਧਮਾਕੇ ਦੇ ਦੋਸ਼ੀ ਦੀ ਪੇਸ਼ੀ ਤੋਂ ਪਹਿਲਾਂ ਇਹ ਇੱਕ ਧਮਕੀ ਭਰਿਆ ਈਮੇਲ ਆਇਆ, ਜਿਸ ਦੇ ਵਿੱਚ ਸਾਫ਼-ਸਾਫ਼ ਕਿਹਾ ਗਿਆ ਹੈ ਕਿ ਤਿੰਨ ਅਦਾਲਤਾਂ ਤੇ ਦੋ ਸਕੂਲਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਦਿੱਲੀ ਦੀਆਂ ਤਿੰਨ ਅਦਾਲਤਾਂ, ਦੋ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਉਣ ਤੋਂ ਬਾਅਦ ਦੱਸ ਦਈਏ ਕਿ ਪਟਿਆਲਾ ਹਾਊਸ ਕੋਰਟ 'ਚ ਕਿਸ ਤਰੀਕੇ ਦੇ ਨਾਲ ਪੁਲਿਸ ਹੀ ਪੁਲਿਸ ਲੱਗੀ ਹੋਈ ਹੈ। ਦੱਸ ਦਈਏ, ਸਾਕੇਤ ਕੋਰਟ, ਪਟਿਆਲਾ ਹਾਊਸ ਕੋਰਟ ਅਤੇ ਦਵਾਰਕਾ ਕੋਰਟ ਦੇ ਵਿੱਚ ਪੁਲਿਸ ਜਿਹੜੀ ਹੈ ਪਹੁੰਚ ਕੇ ਉੱਥੇ ਖਾਲੀ ਕਰਵਾ ਲਈ ਗਈ ਹੈ ਸਾਰੀ ਕੋਰਟਾਂ ਨੂੰ। ਦਿੱਲੀ ਨੇ ਸਾਰੀਆਂ ਕੋਰਟਾਂ ਜਿਹੜੀਆਂ ਨੇ ਉਹ ਖਾਲੀ ਕਰਵਾ ਦਿੱਤੀਆਂ ਗਈਆਂ ਨੇ। ਤਿੰਨੋਂ ਅਦਾਲਤਾਂ 'ਚ ਬੰਬ ਸਕੁਐਡ ਜਿਹੜੀ ਹੈ ਜਾਂਚ ਕਰ ਰਹੀ ਹੈ। ਦਰਅਸਲ ਇਹ ਸਾਰਾ ਮਾਮਲਾ ਜਿਹੜਾ ਸੀਗਾ ਸਾਹਮਣੇ ਉਦੋਂ ਆਉਂਦਾ ਜਦੋਂ ਈਮੇਲ ਆਉਂਦੀ ਹੈ ਤੇ ਈਮੇਲ ਠੀਕ ਉਸ ਤੋਂ ਪਹਿਲਾਂ ਆਈ ਹੈ ਜਦੋਂ ਪਟਿਆਲਾ ਹਾਊਸ ਕੋਰਟ ਦੇ ਵਿੱਚ ਦਿੱਲੀ ਧਮਾਕੇ ਦੇ ਦੋਸ਼ੀ ਦੀ ਪੇਸ਼ੀ ਤੋਂ ਪਹਿਲਾਂ ਇਹ ਈਮੇਲ ਪਹੁੰਚਦੀ ਹੈ, ਤਾਂ ਕਿਤੇ ਨਾ ਕਿਤੇ ਤਾਰ ਜਿਹੜੇ ਨੇ ਉਹ ਜੁੜਦੇ ਹੋਏ ਨਜ਼ਰ ਆ ਰਹੇ ਨੇ। ਰਿਪੋਰਟ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਧਮਕੀ ਭਰਿਆ ਮੇਲ ਜਿਹੜਾ ਹੈ ਜੈਸ਼ ਏ ਮੁਹੰਮਦ ਨਾਮ ਦੀ ਈਮੇਲ ਆਈਡੀ ਤੋਂ ਭੇਜਿਆ ਗਿਆ ਹੈ। ਇਸ ਤੋਂ ਬਾਅਦ ਤਿੰਨੇ ਕੋਰਟਾਂ ਨੂੰ, ਇਸ ਦੇ ਕੈਂਪਸ ਨੂੰ ਖਾਲੀ ਕਰਵਾ ਲਿਆ ਗਿਆ ਹੈ ਤੇ ਬੰਬ ਸਕੁਆਡ ਦੀ ਟੀਮ ਪਹੁੰਚ ਕੇ ਸਾਰੀ ਜਾਂਚ ਕਰ ਰਹੀ ਹੈ। ਗੌਰਤਲਬ ਹੈ ਕਿ ਪਟਿਆਲਾ ਹਾਊਸ ਕੋਰਟ ਦੇ ਵਿੱਚ ਅੱਜ ਐਨਆਈਏ ਦਿੱਲੀ ਲਾਲ ਕਿਲਾ ਕਾਰ ਬਲਾਸਟ ਦੇ ਆਰੋਪੀ ਯਾਸਿਰ ਬਿਲਾਲ ਵਾਨੀ ਨੂੰ ਪੇਸ਼ ਕਰਨ ਵਾਲੀ ਸੀ ਤੇ ਇਸ ਤੋਂ ਠੀਕ ਪਹਿਲਾਂ ਸਵੇਰੇ 11 ਵਜੇ ਦੇ ਕਰੀਬ ਇਹ ਈਮੇਲ ਪਹੁੰਚਦੀ ਹੈ ਤੇ ਇਸ ਤੋਂ ਪਹਿਲਾਂ ਸੀਆਰਪੀਐਫ ਦੇ ਦੋ ਸਕੂਲਾਂ ਨੂੰ ਵੀ ਸਵੇਰੇ ਬੰਬ ਦੀ ਧਮਕੀ ਮਿਲੀ ਸੀ ਉਡਾਉਣ ਦੀ ਤੇ ਇੱਕ ਅਣਪਛਾਤੇ ਵਿਅਕਤੀ ਨੇ ਪੁਲਿਸ ਨੂੰ ਫੋਨ ਕਰਕੇ ਦਾਅਵਾ ਕੀਤਾ ਸੀ ਕਿ ਕੈਂਪਸ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਤਾਂ ਦੇਖ ਸਕਦੇ ਹੋ, ਸਵੇਰੇ 9 ਵਜੇ ਪ੍ਰਸ਼ਾਂਤ ਵਿਹਾਰ ਅਤੇ ਦਵਾਰਕਾ ਦੇ ਸਕੂਲਾਂ ਨੂੰ ਕਾਲ ਮਿਲਣ ਤੋਂ ਬਾਅਦ ਟੀਮਾਂ ਜਿਹੜੀਆਂ ਨੇ ਦੋਵੇਂ ਥਾਵਾਂ ਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਇਹਤਿਆਤ ਵਰਤਿਆ ਜਾਂਦਾ ਹੈ ਤੇ ਖਾਲੀ ਕਰਵਾ ਲਏ ਜਾਂਦੇ ਨੇ ਸਕੂਲ। ਪਰ ਹੁਣ ਦੇਖ ਸਕਦੇ ਹੋ, ਸਾਕਤ ਕੋਰਟ ਬਾਰ ਐਸੋਸੀਏਸ਼ਨ ਦੇ ਪੂਰਵ ਸਚਿਵ ਧੀਰ ਸਿੰਘ ਕਸਾਨਾ ਨੇ ਕਿਹਾ ਕਿ ਅਦਾਲਤੀ ਕਾਰਵਾਈ ਲਗਭਗ ਜਿਹੜੀ ਹੈ 2 ਘੰਟੇ ਦੇ ਲਈ ਸਥਗਿਤ ਕਰ ਦਿੱਤੀ ਗਈ ਹੈ। ਲੰਚ ਤੋਂ ਬਾਅਦ ਫਿਰ ਤੋਂ ਸ਼ੁਰੂ ਹੋਵੇਗੀ। ਪਟਿਆਲਾ ਹਾਊਸ ਅਦਾਲਤ ਦੇ ਵਿੱਚ ਨਈ ਦਿੱਲੀ ਬਾਰ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਨਵਨੀਤ ਪਵਾਰ ਨੇ ਪੁਸ਼ਟੀ ਦੀ ਅਦਾਲਤੀ ਕਾਰਵਾਈ ਜਾਰੀ ਰੱਖੀ ਹੈ, ਕੇਵਲ ਥੋੜੀ ਦੇਰ ਦੇ ਲਈ ਰੁਕੀ ਸੀ। ਤਾਂ ਦੇਖ ਸਕਦੇ ਹੋ, ਇੱਕ ਵੱਡਾ ਮਾਮਲਾ, ਵੱਡੀ ਧਮਕੀ ਭਰਿਆ ਈਮੇਲ ਆਉਂਦਾ, ਜਿਸ ਤੋਂ ਬਾਅਦ ਸਾਰੀਆਂ ਅਦਾਲਤਾਂ ਨੂੰ ਖਾਲੀ ਕਰਵਾਉਣਾ ਪੈ ਜਾਂਦਾ ਹੈ।